ਬੰਗਲਾਦੇਸ਼ 'ਚ ਹਿੰਦੂਆਂ 'ਤੇ ਅਤਿਆਚਾਰ: ਬਜਰੰਗ ਦਲ ਹਿੰਦੁਸਤਾਨ ਨੇ ਬਟਾਲਾ 'ਚ ਫੂਕਿਆ ਬੰਗਲਾਦੇਸ਼ ਸਰਕਾਰ ਦਾ ਪੁਤਲਾ, ਦੋਸ਼ੀਆਂ ਖਿਲਾਫ ਸਖਤ ਕਾਰਵਾਈ ਅਤੇ ਅੰਤਰਰਾਸ਼ਟਰੀ ਦਖਲ ਦੀ ਕੀਤੀ ਮੰਗ। ਬਟਾਲਾ, 29 ਦਸੰਬਰ, ਸੰਜੀਵ ਸ਼ਰਮਾ। ਬੰਗਲਾਦੇਸ਼ ਵਿੱਚ ਹਿੰਦੂਆਂ ਅਤੇ ਹੋਰ ਘੱਟ ਗਿਣਤੀ ਭਾਈਚਾਰਿਆਂ ਤੇ ਹੋ ਰਹੇ ਲਗਾਤਾਰ ਅਤਿਆਚਾਰਾਂ ਦੇ ਵਿਰੋਧ ਵਿੱਚ ਅੱਜ ਬਜਰੰਗ ਦਲ ਹਿੰਦੁਸਤਾਨ ਦੀ ਬਟਾਲਾ ਇਕਾਈ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਸਥਾਨਕ ਟੀਮ ਨੇ ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਇਕੱਠੇ ਹੋ ਕੇ ਰੋਸ ਮਾਰਚ ਕੱਢਿਆ ਅਤੇ ਬੰਗਲਾਦੇਸ਼ ਸਰਕਾਰ ਦਾ ਪੁਤਲਾ ਫੂਕਿਆ। ਇਹ ਰੋਸ ਪ੍ਰਦਰਸ਼ਨ ਸੰਗਠਨ ਦੇ ਰਾਸ਼ਟਰੀ ਮਹਾਸਚਿਵ ਸ੍ਰੀ ਕੁਲਦੀਪ ਸੋਨੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੀਤਾ ਗਿਆ। ਇਸ ਮੌਕੇ ਬਜਰੰਗ ਦਲ ਦੇ ਆਗੂਆਂ ਅਤੇ ਵਰਕਰਾਂ ਨੇ ਬੰਗਲਾਦੇਸ਼ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਗੁਆਂਢੀ ਮੁਲਕ ਵਿੱਚ ਹਿੰਦੂਆਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਚਿੰਤਾ ਪ੍ਰਗਟਾਈ। ਅੰਤਰਰਾਸ਼ਟਰੀ ਭਾਈਚਾਰੇ ਨੂੰ ਅਪੀਲ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਹਿੰਦੂਆਂ ਦੇ ਧਾਰਮਿਕ ਸਥਾਨਾਂ ਅਤੇ ਜਾਨ-ਮਾਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਨ੍ਹਾਂ ਮੰਗ ਕੀਤੀ ਕਿ ਇਨ੍ਹਾਂ ਘਟਨਾਵਾਂ ਨੂੰ ਤੁਰੰਤ ਰੋਕਿਆ ਜਾਵੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਦੇ ਨਾਲ ਹੀ ਉਨ੍ਹਾਂ ਅੰਤਰਰਾਸ਼ਟਰੀ ਭਾਈਚਾਰੇ ਅਤੇ ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹ ਇਸ ਮਾਮਲੇ ਵਿੱਚ ਤੁਰੰਤ ਦਖਲ ਦੇਣ। ਇਸ ਮੌਕੇ ਬਜਰੰਗ ਦਲ ਹਿੰਦੁਸਤਾਨ ਦੇ ਕਈ ਅਹੁਦੇਦਾਰ ਅਤੇ ਵੱਡੀ ਗਿਣਤੀ ਵਿੱਚ ਵਰਕਰ ਮੌਜੂਦ ਸਨ। Yuvraj Bharat news.
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ।
ਬੰਗਲਾਦੇਸ਼ ਬੰਗਲਾਦੇਸ਼ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੁਰਦਾਬਾਦ, ਮੁਰਦਾਬਾਦ। ਜੈ ਸ਼੍ਰੀ ਰਾਮ,
ਬੰਗਲਾਦੇਸ਼, ਬੰਗਲਾਦੇਸ਼,
ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਹਾਏ ਹਾਏ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, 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 ਬੰਗਲਾਦੇਸ਼ ਮੁਰਦਾਬਾਦ, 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 ਬੰਗਲਾਦੇਸ਼ ਮੁਰਦਾਬਾਦ, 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 ਬੰਗਲਾਦੇਸ਼ ਮੁਰਦਾਬਾਦ, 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 ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ!
ਜੈ ਕਰੋ ਵੀਰ ਬਜਰੰਗੇ! ਬੰਗਲਾਦੇਸ਼ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਹੰਮਦ ਯੂਨਸ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਥੋੜ੍ਹਾ ਥੋੜ੍ਹਾ ਭਾਈ ਲਾਰਾ ਹੋ ਜਾਓ।
ਬੰਗਲਾਦੇਸ਼ ਮੁਰਦਾਬਾਦ! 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 ਜੈ ਸ਼੍ਰੀ ਰਾਮ! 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 ਜੈਕਾਰਾ ਵੀਰ ਬਜਰੰਗੀ! ਹਰ ਹਰ ਮਹਾਦੇਵ!
ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ! ਬੰਗਲਾਦੇਸ਼, ਬੰਗਲਾਦੇਸ਼, ਬੰਗਲਾਦੇਸ਼! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬੰਗਲਾਦੇਸ਼ ਹਾਏ ਹਾਏ! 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 ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ!
ਓ ਪਿਛਾਂਹ ਜਾ ਭਾਈ, ਪਿਛਾਂਹ ਜਾ।
ਬੰਗਲਾਦੇਸ਼! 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 ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਬਜਰੰਗ ਦਲ ਜਿੰਦਾਬਾਦ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਹਰ ਹਰ ਮਹਾਦੇਵ!
ਬਜਰੰਗ ਦਲ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ! ਬਜਰੰਗ ਦਲ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ!
ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਵੀਰ ਬਜਰੰਗੇ!
ਬੋਲੇ ਸੋ ਨਿਹਾਲ!
ਹਰ ਹਰ ਮਹਾਦੇਵ! ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਸਾਰਿਆਂ ਨੂੰ ਪਤਾ ਹੋਏਗਾ ਕਿ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਦੇ ਨਾਲ, ਦਲਿਤ ਹਿੰਦੂਆਂ ਦੇ ਨਾਲ ਜਿਹੜਾ ਅਤਿਆਚਾਰ ਹੋਇਆ ਹੈਗਾ, ਬੜੇ ਦੁਖਦਾਈ ਘਟਨਾ ਹੈਗੀ ਹੈ, ਠੀਕ ਹੈ। ਤੇ ਉਹਦੇ ਰੋਸ ਦੇ ਵਿੱਚ ਬਜਰੰਗ ਦਲ ਹਿੰਦੁਸਤਾਨ ਦੀ ਤਰਫ ਨਾਲ ਬੰਗਲਾਦੇਸ਼ ਸਰਕਾਰਾਂ ਦੇ ਖਿਲਾਫ, ਕਹਿਣ ਦਾ ਮਤਲਬ, ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈਗਾ। ਤੇ ਸਾਡੀ ਮੋਦੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਇੱਕੋ ਹੀ ਮੰਗ ਹੈ ਤਾਂ ਕਿ, ਕਹਿਣ ਦਾ ਮਤਲਬ, ਐਵੇਂ ਜਿਹੇ ਜਿਹੜੇ ਹਿੰਦੂਆਂ ਤੇ ਅਤਿਆਚਾਰ ਕਰ ਰਹੇ ਨੇ, ਇਹਨਾਂ ਨੂੰ ਠੱਲ੍ਹ ਪਾਈ ਜਾ ਸਕੇ ਤੇ ਕੋਈ ਚੱਜ ਦਾ ਕਾਨੂੰਨ ਲਿਆਇਆ ਜਾ ਸਕੇ। ਮੋਦੀ ਸਰਕਾਰ ਤੇ ਸੈਂਟਰ ਸਰਕਾਰ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਕਾਨੂੰਨ ਬਣਾਇਆ ਗਿਆ ਹੈ, ਇਹਨਾਂ ਨੂੰ ਥੋੜਾ ਜਿਹਾ ਤਰੀਕੇ ਦੇ ਨਾਲ ਇਹਨਾਂ ਨੂੰ ਪੇਸ਼ ਕੀਤਾ ਜਾਵੇ ਤਾਂ ਕਿ ਹਿੰਦੂਆਂ ਦੇ ਉੱਤੇ ਇਹ ਬਾਹਰ ਦੇ ਕੋਈ ਵੀ ਸ਼ਰਾਰਤੀ ਅਨਸਰ ਨੇ ਕਿਸੇ ਪ੍ਰਕਾਰ ਦੇ, ਇਹ ਕੋਈ ਅਤਿਆਚਾਰ ਨਾ ਕਰ ਪਾਵੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਬੰਗਲਾਦੇਸ਼ ਬੰਗਲਾਦੇਸ਼
ਮੁਰਦਾਬਾਦ! ਮੁਰਦਾਬਾਦ!